ਹਾਂਜੀ ਮੁੰਡਿਓ, ਕੀ ਹਾਲ ਚਾਲ ਹੈ ਫਿਰ? ਤੇ ਆ ਗਏ ਫਾਰਮ ਤੇ ਆਪਾਂ ਅੱਜ ਫੇਰ ਵਾਪਸ। ਤੇ ਵੀਡੀਓ ਪਾਉਂਦੇ ਰਹਿੰਦੇ ਸੀ ਬਾਈ, ਪਾਈ ਵੀ ਨਹੀਂ ਵਿੱਚ ਦੀ। ਤੇ ਕਿਉਂਕਿ ਬਾਈ ਬੜੇ ਬਾਈ ਦੇਖਦੇ ਬਹੁਤ ਆ ਯਾਰ ਵੀਡੀਓ, ਸਬਸਕ੍ਰਾਈਬ ਨਹੀਂ ਕਰਦੇ ਚੈਨਲ ਨੂੰ। ਇਹ ਚੈਨਲ ਨਹੀਂ ਸਬਸਕ੍ਰਾਈਬ ਕਰਦੇ ਤਾਂ ਯਾਰ ਆਪਦਾ ਜਿਹਾ ਨਹੀਂ ਮਨ ਜਿਹਾ ਕਰਦਾ ਵੀਡੀਓ ਪਾਉਣ ਨੂੰ। ਚੱਲ ਤੇ ਅੱਜ ਫੇਰ ਦੁਬਾਰਾ ਪਾਈ ਦਿੰਦੇ, ਵੀਡੀਓ ਪਾ ਦਿੰਦੇ ਆ। ਵੀਡੀਓ ਪਾਇਆ ਵੀ ਕਰਾਂਗੇ ਭਰਾ ਰੋਜ਼ ਯਾਰ। ਚੈਨਲ ਸਬਸਕ੍ਰਾਈਬ ਕਰੋ ਸਾਰੇ ਭਰਾ, ਵੀਡੀਓ ਪਾਇਆ ਕਰਾਂਗੇ ਤੇ ਰੋਜ਼ ਨਵੀਂ ਨਵੀਂ ਚੀਜ਼ ਪੁੱਛਿਆ ਕਰੋ ਕੋਈ ਨਾ ਕੋਈ, ਤੇ ਆਪਾਂ ਦੱਸਿਆ ਕਰਾਂਗੇ। ਲੈ ਵੀ ਮੁੰਡਿਓ, ਮੌਸਮ ਵੀ ਬਹੁਤ ਘੈਂਟ ਆ ਕਹਿੰਦੇ ਮੁਰਗਾ ਪਾਲਣ ਵਾਲਾ, ਠੀਕ ਹੈ। ਤੇ ਸਾਰੇ ਭਰਾ ਯਾਰ ਚੈਨਲ ਨੂੰ ਥੋੜ੍ਹਾ ਮੋਟਾ ਪਿਆਰ ਦਿਆ ਕਰੋ, ਵੀਡੀਓ ਪਾਇਆ ਕਰਾਂਗੇ। ਤੇ ਅੱਜ ਕੋਈ ਹੋਰ ਨਵੇਂ ਟੌਪਿਕ ਤੇ ਗੱਲ ਕਰਾਂਗੇ ਆਪਾਂ। ਤੇ ਲਾਟ ਲੱਗਿਆ ਲਵੀ ਭਰਾ ਆਪਣਾ, ਤੇ ਬਸ ਚੱਕਣ ਵਾਲੀ ਆ। ਮੁਰਗਾ ਹੋ ਗਿਆ ਤਕਰੀਬਨ 32 ਕੁ ਦਿਨਾਂ ਦਾ, ਵਧੀਆ ਠੀਕ ਹੈ, ਪਰਫਾਰਮੈਂਸ ਓਕੇ ਰਿਪੋਰਟ ਸਾਰੀ, ਤੇ ਰੱਬ ਦੀ ਕਿਰਪਾ ਨਾਲ ਵਧੀਆ ਪਲਿਆ ਲਾਟ। ਤੇ ਆ ਇੰਨੇ ਕੁ ਤਾਂ ਜਾਂਦੇ ਹੁੰਦੇ, ਤੁਹਾਨੂੰ ਪਤਾ ਹੀ ਆ। ਤੇ ਸਾਰਾ ਸਿਸਟਮ ਓਕੇ ਰਿਪੋਰਟ ਬਾਈ, ਤੇ ਚੱਲੀ ਜਾਂਦਾ ਕੰਮ ਧੰਦਾ। ਤੇ ਹਾਂ, ਅੱਜ ਗੱਲ ਕਰਨੀ ਸੀ ਆਪਾਂ ਪੱਲੀ ਤੇ। ਤੇ ਬੜੇ ਭਰਾਵਾਂ ਦਾ ਸਵਾਲ ਸੀ ਵੀ ਪੱਲੀ ਬਾਰੇ ਦੱਸੋ, ਪੱਲੀ ਬਾਰੇ, ਆਟੋ ਪੱਲੀ ਬਾਰੇ। ਤੇ ਪੱਲੀ ਵੈਸੇ ਤਾਂ ਤੁਸੀਂ ਦੇਖ ਹੀ ਲਈ ਹੋਣੀ, ਆਪਣੇ ਫਾਰਮ ਤੇ ਲੱਗੀ ਹੋਈ ਆ। ਤੇ ਯਾਰ ਫਾਇਦੇ ਬਹੁਤ ਆ ਯਾਰ ਇਹਦੇ ਪੱਲੀ ਦੇ, ਦੂਜੀ ਨਾਲੋਂ ਯਾਰ ਮੇਰੇ ਹਿਸਾਬ ਨਾਲ ਵੀ ਬਹੁਤ ਹੀ ਜ਼ਿਆਦਾ ਫਾਇਦੇ ਆ ਇਹਦੇ। ਬਹੁਤ ਹੀ ਘੈਂਟ ਕੰਮ ਆ ਯਾਰ ਇਹ। ਬਾਕੀ ਲੇਬਰ ਲੂਬਰ ਦੀ ਹੋਰ ਸਿਸਟਮ ਬਹੁਤ ਬਚਤਾਂ ਨੇ। ਉਹ ਲਾਈਟਾਂ ਚੱਲਦੀਆਂ ਰਹੀਆਂ ਥੋੜ੍ਹੀਆਂ, ਲਾਈਟਾਂ ਬੰਦ ਕਰਦੀਆਂ ਇੱਕ ਵਾਰੀ। ਤੇ ਵਧੀਆ ਸਿਸਟਮ ਆ ਯਾਰ ਬਾਕੀ। ਤੇ ਪੱਲੀ ਬਈ, ਪੱਲੀ ਇਹ ਆਪਣੀ ਆਟੋਮੈਟਿਕ, ਸੋਚਿਆ ਤਾਂ ਆਪਾਂ ਪਹਿਲੇ ਦਿਨੋਂ ਹੀ ਸੀ ਲਵਾਉਣ ਦਾ ਇਹ ਪੱਲੀ ਆਟੋਮੈਟਿਕ, ਤੇ ਲਵਾ ਵੀ ਆਪਾਂ ਇਹੀ ਦਿੱਤੀ। ਵਧੀਆ ਸਿਸਟਮ ਇਹ। AC ਤੇ ਬਾਈ ਪੁੱਛਦੇ ਸੀ ਵੀ AC ਤੇ ਦੂਜੀ ਪੱਲੀ ਕੰਮ ਕਰਦੀ ਆ? ਨਹੀਂ ਕਰਦੀ ਭਰਾ AC ਤੇ ਦੂਜੀ ਪੱਲੀ ਕੰਮ। AC farm ਤੇ ਤਾਂ ਇਹੀ ਪੱਲੀ ਲੱਗਣੀ ਹੈ। ਤੇ ਇਹ ਪੱਲੀ ਦੇ ਫਾਇਦੇ ਬਹੁਤ ਜ਼ਿਆਦਾ ਨੇ ਭਰਾ। ਤੇ ਯਾਰ ਬਾਕੀ ਯਾਰ ਮੇਨ ਫਾਇਦਾ ਤਾਂ ਇਹਦਾ, ਜੇ ਦੂਜੀ ਪੱਲੀ ਹੁੰਦੀ ਆ ਭਰਾ, ਆਪਾਂ ਨੂੰ 200 ਫੁੱਟ ਫਾਰਮ ਦੇ ਆਲੇ ਦੁਆਲੇ ਗੇੜਾ ਦੇਣਾ ਪੈਂਦਾ ਯਾਰ। 200 ਫੁੱਟ ਫਾਰਮ ਦੇ ਆਲੇ ਦੁਆਲੇ ਗੇੜਾ ਦੇਣਾ ਕਿਹੜਾ ਸੌਖਾ ਪਿਆ ਭਰਾਵਾ। ਪੱਲੀ ਉੱਪਰ ਚਾੜ੍ਹਨੀ, ਲਾਹੁਣੀ, ਕਈ ਵਾਰਾਂ ਤਾਂ ਬੰਦਾ ਯਾਰ ਲੇਬਰ ਵਾਲਾ ਲਾ ਲਓ, ਕੁਛ ਵੀ ਲਾ ਲਓ, ਘੋਲ ਹੀ ਕਰ ਜਾਂਦਾ ਵੀ ਯਾਰ ਕਿੱਥੇ ਪੱਲੀ ਲਾਹਾਂਗੇ ਥੋੜ੍ਹੀ ਮੋਟੀ ਲਾਹ ਕੇ। ਤੇ ਆ ਪੱਖਾ ਚੱਲੀ ਜਾਂਦਾ ਆਪਣਾ, ਲਾਇਆ ਸੀ ਪਹਿਲਾਂ। ਤੇ ਇਹਦਾ ਫਾਇਦਾ ਬਹੁਤ ਆ ਭਰਾ। ਤੇ ਇੱਕ ਥਾਂ ਤੋਂ ਤਾਂ ਇਹਨੇ ਲਹਿ ਜਾਣਾ, ਇੱਕ ਥਾਂ ਤੋਂ ਹੀ ਚੜ੍ਹ ਜਾਣਾ। ਜੇ ਆਪਾਂ ਪੱਲੀ ਨਹੀਂ ਲਾਹਾਂਗੇ ਤਾਂ ਗੈਸ ਬਣੀ ਜਾਣੀ ਅੰਦਰ। ਤੇ ਲੇਬਰ ਵਾਲਾ ਬਈ ਤੁਹਾਨੂੰ ਪਤਾ ਹੀ ਆ, ਘੋਲ ਕਰ ਜਾਂਦੇ ਵਿੱਚ। ਬੱਚੇ ਬੰਦੇ ਹੁੰਦੇ ਆ ਹਿੰਮਤੀ ਵੀ ਲਾਹ ਦਿੰਦੇ ਆ ਮੌਕੇ ਸਿਰ, ਤੇ ਵਿੱਚ ਬਾਈ ਘੋਲ ਕਰ ਜਾਂਦੇ ਆ, ਤੇ ਫਿਰ ਉੱਥੇ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਆ ਤੇ ਬੱਚੇ 'ਚ ਗੈਸ ਦੀ। ਤੇ ਮੇਨ ਗੈਸ ਦਾ ਹੀ ਪੰਗਾ ਹੁੰਦਾ, ਤੇ ਗੈਸ ਕੱਢਣੀ ਸਿਆਲ ਵਿੱਚ ਬਹੁਤ ਜ਼ਰੂਰੀ ਆ। ਤੇ ਇਹ ਤੋਂ ਬਾਈ ਬੰਦਾ ਇਹ 'ਚ ਖਿਆਈ ਨਹੀਂ ਮੰਨਦਾ, ਤੇ ਕਿਉਂਕਿ ਇੱਕ ਥਾਂ ਤੋਂ ਇਹ ਪੱਲੀ ਨੇ ਲਹਿ ਜਾਣਾ, ਇੱਕ ਥਾਂ ਤੋਂ ਹੀ ਚੜ੍ਹ ਜਾਣਾ। ਤੇ ਉੱਥੇ ਕਈ ਵਾਰ ਬੰਦਾ ਘੋਲ ਕਰ ਜਾਂਦਾ ਦੂਸਰੀ ਪੱਲੀ ਤੇ ਵੀ ਐਡੀ ਦੂਰ ਜਾ ਕੇ ਯਾਰ ਚੜ੍ਹਾ ਕੇ ਆਵਾਂਗੇ ਜਾਂ ਲਾਹ ਕੇ ਆਵਾਂਗੇ। ਤੇ ਮੇਨ ਫਾਇਦਾ ਇਹਦਾ ਇਹੀ ਆ ਬਸ ਵੀ ਇੱਕ ਥਾਂ ਤੋਂ ਹੀ ਇਹਨੇ ਚੜ੍ਹ ਜਾਣਾ ਤੇ ਇੱਕ ਥਾਂ ਤੋਂ ਹੀ ਇਹਨੇ ਲਹਿ ਜਾਣਾ।
ਤੇ ਸਿਸਟਮ ਬਹੁਤ ਵਧੀਆ ਲੱਗਾ ਯਾਰ ਸਾਨੂੰ ਤਾਂ ਯਾਰ। ਅਸੀਂ ਅੱਗੇ ਵਾਲਾ ਜਿਹੜਾ ਫਾਰਮ ਬਣਾ ਰਹੇ ਹਾਂ ਨਵਾਂ, ਉਹ ਤੇ ਵੀ ਇਹੀ ਪੱਲੀ ਲਾਵਾਂਗੇ। AC farm ਤੇ ਪੱਲੀ ਹੋਈ ਇਹ ਕਾਮਯਾਬ ਆ, 10 ਸਾਲ ਦੀ ਮਨਿਆਦ ਆ ਭਰਾ ਜੀ। ਤੇ 350, ਸ਼ਾਇਦ 300 mg ਪੱਲੀ ਆ ਇਹ, ਜਿਹੜਾ ਉੱਪਰਲਾ ਪਰਦਾ ਉਹ 250 ਹੈਗਾ। ਇਹਦੀ ਗੇੜੀ ਆਹ ਪੱਲੀ, ਫਾਇਦਾ ਯਾਰ ਬਹੁਤ ਹੈ ਪੱਲੀ ਦਾ। ਇੱਧਰ ਆਪਣੇ ਲੱਗੀ ਆ ਭਰਾ 170 ਫੁੱਟ ਇਹ ਪੱਲੀ ਤੇ 6.5 ਫੁੱਟ ਇਹ ਪੱਲੀ ਦੀ ਚੌੜਾਈ ਹੈ ਜਿਹੜੀ, ਚੌੜੀ ਹੈ ਇਹ ਪੱਲੀ ਤੇ 170 ਫੁੱਟ ਇਹਦੀ ਲੰਬਾਈ ਹੈ ਇੱਧਰਲੀ ਸਾਈਡ। ਤੇ ਉੱਪਰ ਇਹਦੇ ਪਰਦਾ ਲੱਗਿਆ। ਤੇ ਪਰਦੇ ਦਾ ਮੇਨ ਫਾਇਦਾ ਇਹ ਆ ਵੀ ਕਈ ਵਾਰਾਂ ਪਾਣੀ ਪੂਣੀ ਆਉਂਦਾ ਜਾਂ ਕਣੀ ਵਗੈਰਾ ਨਹੀਂ ਹੈਗਾ, ਕਈ ਵਾਰ ਆਪਣੇ ਬਾਦਰਾ ਨਹੀਂ ਰੱਖਦੇ ਬੰਦੇ ਫਾਰਮ ਤੇ, ਖਰਚਾ ਜ਼ਿਆਦਾ ਪੈਂਦਾ ਯਾਰ ਬਾਦਰੇ ਦਾ, ਤੇ ਉਹ ਤੋਂ ਪਰਦਾ ਬਹੁਤ ਸਸਤੇ 'ਚ ਪੈ ਜਾਂਦਾ, ਨਾਲੇ ਫਾਇਦਾ ਬਹੁਤ ਆ। ਪਾਣੀ ਇੱਕ ਅੱਧਾ ਪਰਸੈਂਟ ਵੀ ਨਹੀਂ ਥੱਲੇ ਜਾਂਦਾ, ਪਾਣੀ ਨਹੀਂ ਥੱਲੇ ਜਾਂਦਾ ਭਰਾਵਾ, ਸ਼ੈੱਡ ਗਿੱਲਾ ਨਹੀਂ ਹੁੰਦਾ, ਸ਼ੈੱਡ ਗਿੱਲਾ ਨਹੀਂ ਹੋਊਗਾ ਤੇ ਬੱਚਾ ਵੀ ਤੰਦਰੁਸਤ ਰਹੂਗਾ। ਮੇਨ ਤਾਂ ਇਹਦਾ ਫਾਇਦਾ ਇਹੀ ਹੈ। ਤੇ ਆਰਾਮ ਕੱਢ ਕੇ ਰੱਖਦਾ ਸਫਾਈ ਦੇ ਟਿੱਬ, ਤੇ ਬਾਕੀ ਸਾਰੀ ਕੰਮ ਘੈਂਟ ਕਰਕੇ ਰੱਖਦਾ। ਤੇ ਹਾਂ, ਜੇ ਇੱਧਰਲੀ ਸਾਈਡ ਦੀ ਗੱਲ ਕਰੀਏ ਆਪਾਂ, ਤੇ ਇੱਧਰਲੀ ਸਾਈਡ ਆਪਣੇ ਲੱਗੀ ਹੈ ਧੁਰੋਂ ਧੁਰ ਪੱਲੀ ਭਰਾ, ਧੁਰੋਂ ਧੁਰ। ਇਹਦੇ ਪਿਛਲੀ ਸਾਈਡ ਆਪਾਂ ਪੈੜ ਵਧਾਉਣ ਨੂੰ ਥਾਂ ਛੱਡਿਆ ਹੋਇਆ। ਤੇ ਆਹ ਆ ਗਈ ਭਰਾ ਇਹਦੀ ਗੇੜੀ, ਤੇ ਗੇੜੀ ਆਪਾਂ ਘੁਮਾਈ ਜਾਣੀ ਆ ਤੇ ਪੱਲੀ ਨੇ ਥੱਲੇ ਆਈ ਜਾਣਾ। ਤੇ ਗੇੜੀ ਆਪਾਂ ਇੱਧਰ ਘੁਮਾ ਦੇਣੀ ਆ ਤੇ ਪੱਲੀ ਨੇ ਉੱਪਰ ਜਾਈ ਜਾਣਾ। ਬਸ ਮੇਨ ਫਾਇਦਾ ਜਿਹੜਾ ਇਹਦਾ ਇਹੀ, ਇੱਕ ਥਾਂ ਤੋਂ ਇਹਨੇ ਪੱਲੀ ਨੇ ਉੱਪਰ ਨੀਚੇ ਜਾਣਾ ਤੇ ਲੇਬਰ ਵੀ ਨਹੀਂ ਘੋਲ ਕਰਦੀ। ਤੇ ਜੇ ਆਪਾਂ ਵੀ ਬਾਈ ਆਉਂਦੇ ਜਾਂਦੇ ਆ ਤੇ ਆਪਾਂ ਵੀ ਦੇ ਦਈਏ ਤਾਂ ਦੋ ਗੇੜੇ, ਤਾਂ ਕੋਈ ਆਪਣਾ ਵੀ ਜ਼ਿਆਦਾ ਜ਼ੋਰ ਨਹੀਂ ਲੱਗਦਾ ਹੈਗਾ। ਯਾਰ ਫਾਇਦਾ ਬਹੁਤ ਆ ਮੇਰੇ ਭਰਾ ਨਾਲ, ਮੇਰੇ ਹਿਸਾਬ ਨਾਲ ਦਾ ਵੀ ਯਾਰ ਸਾਰੇ ਭਰਾ ਜਿਹੜੇ ਨਵੇਂ ਵੀ ਫਾਰਮ ਪਾਉਂਦੇ ਆ ਜਾਂ ਨਵੇਂ ਪਾਉਣ ਦੀ ਸਲਾਹ ਵੀ ਬਣਾਉਂਦੇ ਆ ਫਾਰਮ, ਸਲਾਹ ਫੇਰ ਬਣਾਓ ਫਾਰਮ ਪਾਉਣ ਦੀ, ਪਹਿਲਾਂ ਇਹ ਪੱਲੀ ਤੇ AC farm ਬਾਰੇ ਸੋਚੋ, ਕਿਉਂਕਿ ਯਾਰ ਨਵੀਂ ਟੈਕਨੋਲੋਜੀ ਆ, ਨਵਾਂ ਯੁੱਗ ਆ। ਤੇ ਜੇ ਉਹ ਹਿਸਾਬ ਨਾਲ ਚੱਲਾਂਗੇ ਜ਼ਮਾਨੇ ਦੇ ਹਿਸਾਬ ਨਾਲ, ਤਾਂ ਅੱਜ ਕੱਲ੍ਹ ਨਵੀਂ ਵਧੀਆ ਚੀਜ਼ ਨੂੰ ਹੀ ਪਹਿਲ ਦਿੱਤੀ ਜਾਊਗੀ। ਤੇ ਵਧੀਆ ਚੀਜ਼ ਨੂੰ ਪਹਿਲ ਦਿੱਤੀ ਜਾਊਗੀ ਤੇ ਜੇ ਆਪਾਂ ਵਧੀਆ ਕਰਾਂਗੇ ਤਾਂ ਆਪਾਂ ਆ ਜਾਵਾਂਗੇ ਪਹਿਲ ਤੇ। ਤੇ ਹਾਂ ਭਰਾ, ਇੱਧਰ ਲੱਗੀ ਸੀ ਆਪਣੀ 200 ਫੁੱਟ ਪੱਲੀ। 200 ਫੁੱਟ ਚੋਂ ਆਪਾਂ ਜਿਹੜਾ ਇਹ ਇੰਨਾ ਥਾਂ ਇਹ ਆਪਾਂ ਛੁਡਾ ਲਿਆ ਸੀ, ਪਰਦਾ ਆਪਣੇ ਧੁਰੋਂ ਧੁਰ ਲੱਗਾ ਹੋਇਆ, ਕਿਉਂਕਿ ਆਪਾਂ ਨੂੰ ਨਾ ਇਸ ਗਰਮੀ 'ਚ ਜ਼ਿਆਦਾ ਪੈੜ ਨਾ ਵਧਾਉਣੀ ਪੈ ਜੇ। ਤੇ ਆਪਾਂ ਪਿਛਲੀ ਤਾਂ ਜੂਨ ਜੁਲਾਈ ਟੱਪ ਕੇ ਫਾਰਮ ਸਟਾਰਟ ਕੀਤਾ ਸੀ, ਸ਼ਾਇਦ ਪਹਿਲਾ ਲੜ ਦੀਵਾਲੀ ਵਾਲਾ ਸੀ, ਉਦੋਂ ਤਾਂ ਇੰਨੀ ਗਰਮੀ ਨਹੀਂ ਹੋਣ ਕਰਕੇ ਸਰ ਗਿਆ ਸੀ ਭਰਾ ਪੈੜ ਨਾਲ, ਤਾਂ ਕਰਕੇ ਇਹ ਜਗ੍ਹਾ ਛੱਡੀ 8 ਫੁੱਟ ਤੇ ਬਾਕੀ 200 ਫੁੱਟ 'ਚ ਆਪਾਂ ਪੱਲੀ ਧੁਰੋਂ ਧੁਰ ਲਾਈ ਆ ਤੇ ਪਰਦਾ ਵੀ ਉੱਪਰ ਧੁਰ ਧੁਰ ਲਾਇਆ। ਤੇ ਆਪਾਂ ਤੋਂ ਭਰਾ ਥੋੜ੍ਹੀ ਜਿਹੀ ਇੱਕ ਗਲਤੀ ਹੋ ਗਈ, ਜਿਹੜਾ ਆਪਣਾ ਇਹ ਪਰਦਾ ਪਾਟ ਗਿਆ ਪਾਈਪਾਂ ਵਾਲੀ ਜਗ੍ਹਾ ਤੋਂ। ਤੇ ਜਿਹੜੇ ਭਰਾ ਨਵਾਂ ਫਾਰਮ ਬਣਾਉਣ ਤੇ ਪਾਈਪਾਂ ਪਹਿਲਾਂ ਹੀ ਲਾ ਦਿਓ ਮੇਰਾ ਭਰਾ, ਤੇ ਵਧੀਆ ਲੱਗਦੀ ਆ ਯਾਰ ਚੀਜ਼। ਇਹ ਪਰਦਾ ਆ ਥੋੜ੍ਹਾ ਜਿਹਾ ਪੱਟ ਆ ਜਗ੍ਹਾ ਜਗ੍ਹਾ ਤੋਂ, ਭੈੜਾ ਜਿਹਾ ਲੱਗਦਾ ਮੇਰੇ ਖਿਆਲ 'ਚ ਤਾਂ।
ਤੇ ਬਾਕੀ ਭਰਾ ਚਲੋ ਕੁਛ ਨਹੀਂ ਹੁੰਦਾ, ਬਾਕੀ ਜੇ ਨਹੀਂ ਵੀ ਮੌਕੇ ਤੇ ਹੁੰਦਾ, ਕਈ ਵਾਰ ਬੰਦਾ ਹੋਰ ਕੰਮਾਂ 'ਚ ਉਲਝਿਆ ਰਹਿੰਦਾ, ਨਹੀਂ ਸੁੱਝਦੀ, ਤਾਂ ਬਾਅਦ 'ਚ ਵੀ ਐਡੀ ਕੋਈ ਚੱਕਰ ਵਾਲੀ ਗੱਲ ਨਹੀਂ, ਆਰਾਮ ਨਾਲ ਪਰਦਾ ਪਾੜ ਜਾਂਦਾ ਤੇ ਪਰਦੇ ਵਿੱਚ ਦੀ ਕੱਢ ਦੋ ਪਾਈਪਾਂ। ਤੇ ਯਾਰ ਪੱਲੀ ਦੇਖੋ ਯਾਰ, ਲੱਗੀ ਇੰਨੀ ਸੋਹਣੀ ਵਾਲਾ ਫਾਰਮ 'ਚ ਲਾਓ ਯਾਰ ਹਮੇਸ਼ਾ ਲੀਲੇ ਰੰਗ ਦੀ ਪੱਲੀ ਭਰਾ, ਵਿੱਚ ਭਰਾ ਚਿੱਟੇ ਰੰਗ ਦੀ ਪੱਲੀ ਲਾ ਦਿੰਦੇ ਆ ਤੇ ਉਹ ਜਦੋਂ ਚਿੱਟੇ ਰੰਗ ਦੀ ਪੱਲੀ ਵਿੱਚ ਦੀ ਧੁੱਪ ਆਉਂਦੀ ਆ ਤੇ ਬੱਚਾ ਉਧਰਲੀ ਸਾਈਡ ਨਹੀਂ ਬੈਠਦਾ ਬਾਈ। ਤੇ ਤੁਹਾਨੂੰ ਮੈਂ ਅੰਦਰਲੀ ਸਾਈਡ ਵੀ ਦਿਖਾ ਦੂੰਗਾ ਵੀ ਧੁੱਪ ਵਾਲੀ ਸਾਈਡ ਬੱਚਾ 1% ਵੀ ਨਹੀਂ ਬਹਿੰਦਾ ਬਾਈ। ਸਾਰੇ ਫੀਡਰਾਂ 'ਚ ਫੀਡ ਵੀ ਉਦਾਂ ਹੀ ਪਈ ਰਹਿਣੀ ਆ। ਤੇ ਉਹਦਾ ਯਾਰ ਚਿੱਟੇ ਪਰਦੇ ਦਾ ਯਾਰ ਮੇਰੇ ਖਿਆਲ 'ਚ ਕੋਈ ਫਾਇਦਾ ਨਹੀਂ, ਪਰਦਾ ਲਾਓ ਲੀਲਾ। ਤੇ ਭਰਾ ਨਾਲੇ ਤਾਂ ਲੀਲਾ ਪਰਦਾ ਯਾਰ ਦੇਖਣ 'ਚ ਘੈਂਟ ਲੱਗਦਾ, ਰਾਤ ਨੂੰ ਲਾਈਟ ਵਗੈਰਾ ਦਾ ਵਿਊ ਵੀ ਆਪਣੀਆਂ ਵੀਡੀਓ ਇੰਸਟਾ ਤੇ ਪਾਈਆਂ ਹੋਈਆਂ ਨੇ, ਦੇਖੋ ਵੀ ਕਿੰਨਾ ਘੈਂਟ ਲੱਗਦਾ ਫਾਰਮ ਪਾਏ ਦਾ ਪਤਾ ਲੱਗਦਾ ਯਾਰ ਇਦਾਂ। ਰਾਮ ਕਹਿੰਦਾ ਵੀਡੀਓ ਕਹਿੰਦਾ ਫੇਰ ਬਣਾ ਲਈ, ਕਹਿੰਦਾ ਭਰਾਵਾ ਇੱਕ ਬੋਤਲ ਸਿਰਕੇ ਦੀ ਪਾ ਆ ਪਹਿਲਾਂ। ਮੈਂ ਕਿਹਾ ਲੈ ਭਰਾਵਾ ਸਿਰਕਾ ਵੀ ਤੇਰਾ ਪਾ, ਨਹੀਂ ਤਾਂ ਫੇਰ ਬਣਾ ਲਾਂਗੇ, ਫੇਰ ਦੇ ਦਾਂਗੇ ਨੌਲੇਜ ਬਾਈਆਂ ਨੂੰ। ਤੇ ਸਿਰਕਾ, ਹਾਂ, ਇਹਦੇ ਵੀ ਬਹੁਤ ਫਾਇਦੇ ਨੇ ਭਰਾ। ਜਿਵੇਂ ਲਾਸਟ 'ਚ ਵੜ ਨੂੰ ਕੋਈ ਦਵਾਈ ਕੰਮ ਨਹੀਂ ਕਰਦੀ ਤੇ ਸਿਰਕਾ ਬਹੁਤ ਜ਼ਰੂਰੀ ਆ ਯਾਰ। ਸਿਰਕਾ ਅਸੀਂ 200 ਲੀਟਰ 'ਚ ਪਾ ਦਿੰਦੇ ਆ ਤੇ ਬਹੁਤ ਘੈਂਟ ਰਿਜ਼ਲਟ ਆ ਭਰਾ। ਕੋਈ ਦਵਾਈ ਵਗੈਰਾ ਸਾਰੀਆਂ ਆਪਣੀਆਂ ਆਹ ਪਈਆਂ ਨੇ, ਇੱਕ ਵੀ ਦਵਾਈ ਅਸੀਂ 28 ਦਿਨਾਂ ਤੋਂ ਬਾਅਦ ਕੋਈ ਦਵਾਈ ਬੱਚੇ ਨੂੰ ਕੰਮ ਨਹੀਂ ਕਰੂਗੀ ਤੇ ਤਾਂ ਕਰਕੇ ਅਸੀਂ ਸਿਰਕਾ ਹੀ ਪਾਉਂਦੇ ਹਾਂ ਇਕੱਲਾ। ਤੇ ਸਿਰਕੇ ਦੇ ਵੀ ਬਹੁਤ ਫਾਇਦੇ ਨੇ, ਇਹਦੀ ਵੀ ਆਪਾਂ ਵੀਡੀਓ ਪਾਵਾਂਗੇ ਵੀ ਕੀ ਫਾਇਦਾ, ਕਿਹੜੀ ਦਵਾਈ ਕਦੋਂ ਪਾਉਣੀ ਚਾਹੀਦੀ ਹੈ, ਕਿਹੜੀ ਦਵਾਈ ਕਦੋਂ ਪਾਉਣੀ ਚਾਹੀਦੀ ਹੈ, ਕੁੱਲ ਚੀਜ਼ ਵੀਡੀਓ ਪਾਵਾਂਗੇ ਬਾਈ। ਤੇ ਇੱਕ ਪਤੰਦਰ ਆ ਮਰ ਗਿਆ ਸਾਰਾ ਟਾਈਮ ਜੇ ਨਾਲ ਹੀ, ਚੱਲ ਕੋਈ ਨਹੀਂ, ਇੱਥੇ ਇੰਨੇ ਪਏ ਨੇ, ਇੱਕ ਅੱਧਾ ਹੋਰ ਸਹੀ। ਤੇ ਹਾਂ, ਤੇ ਲਾਟ ਤੇ ਚੱਕਣ ਤਾਂ ਆਪਣੇ ਰਹਿ ਗਏ ਥੋੜੇ ਦਿਨ, ਤਾਂ ਕਰਕੇ ਆਪਾਂ ਲਾਸਟ ਵਾਲੇ ਦਿਨਾਂ 'ਚ ਪਾਉਣੇ ਹੁੰਦੇ ਆ ਸਿਰਕਾ। ਤੇ ਸਿਰਕਾ ਹੁਣ ਆਪਾਂ ਪਾ ਦਈਏ 200 ਲੀਟਰ ਵਾਲੀ ਟੈਂਕੀ 'ਚ, ਪਾ ਕੇ ਕੇਰਾਂ ਹਿਲਾ ਕੇ ਕਰ ਦਈਏ ਗੇਟ ਵਾਲ ਬੰਦ ਤੇ ਦੇਖਦੇ ਆ ਕੀ ਪਰਫਾਰਮੈਂਸ ਆ। ਆ ਗਈ ਆਪਣੀ ਸਿਰਕੇ ਦੀ ਬੋਤਲ ਭਰਾਵਾ, ਆਹ ਟੈਂਕੀ 'ਚ ਪਾ ਦਾਂਗੇ ਆਪਾਂ 200 ਲੀਟਰ 'ਚ ਖੋਲ ਕੇ। ਤੇ ਰਿਜ਼ਲਟ ਯਾਰ ਮੈਂ ਕਹਿੰਦਾ ਸਾਰੀਆਂ ਚੀਜ਼ਾਂ ਨੂੰ, ਕੋਈ ਮਰਜ਼ੀ ਬਰੋਟੋਨ ਲਾ ਲਓ, ਕੁਛ ਲਾ ਲਓ, ਕੁਛ ਵੀ, ਸਾਰੀਆਂ ਚੀਜ਼ਾਂ ਨੂੰ ਫਾਇਦੇਮੰਦ ਸਿਰਕਾ। ਤੇ ਇੱਕ ਬੋਤਲ ਹੁਣ ਆਪਾਂ ਸਿੱਟਤੀ ਇਹ 'ਚ ਤੇ ਹਿਲਾ ਕੇ ਪਾਣੀ ਚਲਾ ਦੇਣੀ ਹੈ। ਘੰਟੇ 'ਚ, 1.5-2 ਘੰਟੇ 'ਚ ਇਹਨਾਂ ਨੇ 200 ਲੀਟਰ ਪਾਣੀ ਖਿੱਚ ਜਾਣਾ। ਤੇ ਬਹੁਤ ਫਾਇਦਾ ਯਾਰ ਸਿਰਕੇ ਦਾ ਭਰਾ, ਸਾਰੇ ਵੀਰ ਮੇਰੇ ਹਿਸਾਬ ਨਾਲ ਜ਼ਰੂਰ ਪਾ ਕੇ ਦੇਖੋ ਇੱਕ ਵਾਰੀ। ਬਾਕੀ ਭਰਾ ਆਪਣਾ ਕੰਟੈਕਟ ਨੰਬਰ ਮੰਗ ਲਿਆ ਕਰੋ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਕਮੈਂਟ ਕਰ ਦਿਆ ਕਰੋ, ਆਪਾਂ ਉਹ ਚੀਜ਼ ਤੇ ਵੀਡੀਓ ਪਾ ਦਿਆ ਕਰਾਂਗੇ। ਤੇ ਪੁੱਛ ਲਿਓ ਭਰਾ ਕਦੋਂ ਪਾਉਣਾ ਹੈ, ਕਦੋਂ ਇਹਦੀ ਜ਼ਰੂਰਤ ਹੈ। ਲੈ ਬਾਈ ਪਾਤਾ ਸਿਰਕਾ, ਕਰ ਦਈਏ ਗੇਟ ਵਾਲ ਬੰਦ ਹੁਣ ਆਪਾਂ ਤੇ ਕਰ ਲਈਏ ਟੈਂਕੀ 'ਚ ਆਉਂਦਾ ਪ੍ਰੋਪਰ ਪਾਣੀ ਕਿ ਨਾ।
ਟੈਂਕੀ 'ਚ ਆਈ ਜਾਂਦਾ ਪ੍ਰੋਪਰ ਪਾਣੀ, ਤੇ ਜਦੋਂ ਇਹਦੇ ਵਾਲੀ 'ਚ ਆਈ ਜਾਂਦਾ ਤੇ ਚਾਰਾਂ 'ਚ ਤਾਂ ਆਈ ਜਾਂਦਾ ਹੋਊਗਾ। ਤੇ ਇਹ ਵੀ ਜ਼ਰੂਰ ਚੈੱਕ ਕਰਨਾ ਚਾਹੀਦਾ ਇੱਕ ਵਾਰ ਭਰਾ। ਕਈ ਵਾਰ ਨਹੀਂ ਪਾਣੀ ਆਉਂਦਾ ਤਾਂ ਆਪਾਂ ਨਹੀਂ ਚੈੱਕ ਕਰਦੇ, ਤਾਂ ਉਹ ਵੀ ਗੱਲ ਗਲਤ ਆ ਬਈ। ਬੱਚਾ ਪਾਣੀ ਕਣੀਓਂ ਰਹਿ ਜੇ ਫੀਡ, ਕਿਉਂਕਿ ਫੀਡ 'ਚ ਗਰਮੈਸ਼ ਹੀ ਭਰਾ ਇੰਨੀ ਆ ਕਿ ਬੱਚਾ ਪਾਣੀ ਬਿਨਾਂ ਨਹੀਂ ਰਹਿ ਸਕਦਾ। ਤੇ ਪਾਣੀ ਜ਼ਰੂਰ ਚੈੱਕ ਕਰ ਲਿਆ ਕਰੋ ਮੇਰੇ ਭਰਾ ਇੱਕ ਵਾਰੀ ਜ਼ਰੂਰ ਸਾਰੇ। ਯਾਰ ਪਾਣੀ ਨਾਲ ਹੀ ਆ ਸਾਰਾ ਕੁਛ। ਜੇ ਪਾਣੀ ਬੱਚਾ ਵੱਧ ਪੀਊਗਾ ਤਾਂ weight ਵਧੀਆ ਲਊਗਾ, ਫੀਡ ਵਧੀਆ ਖਾਊਗਾ। ਤੇ ਦੇਖੋ ਮੰਡੇ ਪਏ ਆ, ਦੇਖੋ ਕਰੇ ਪਿਆ ਪਤੰਦਰਾਂ ਨੇ ਫੀਡਰ ਖਾਲੀ। ਹੁਣ ਤਾਂ ਚਾਹੇ 20 ਕੱਟੇ ਪਾ ਦੇ ਦਿਨ ਵਿੱਚ ਦੀ, 20 ਵੀ ਫਤਿਹ ਆ। ਬਾਹਲੇ ਵੀਰ ਵਿੱਚ ਪੁੱਛਦੇ ਸੀਗੇ ਵੀ ਕਿੰਨਾ ਬੱਚਾ ਪਾਇਆ, ਕਿੰਨਾ ਬੱਚਾ ਪਾਇਆ। ਐਤਕੀ ਬਈ ਆਪਾਂ ਪਾਇਆ 6500 ਬੱਚਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਗੈਸ ਗੂਸ ਦਾ ਕਰਕੇ, ਥੋੜ੍ਹਾ ਜਿਹਾ ਭੱਠੀ ਵਗੈਰਾ ਦਾ ਕਰਕੇ ਵੀ ਗੈਸ ਜ਼ਿਆਦਾ ਬਣਦੀ ਆ, ਗੈਸ ਨਿਕਲਣ ਦਾ ਨਹੀਂ ਆਪਾਂ ਹੱਲ ਕਰਿਆ ਮਾੜਾ ਜਿਹਾ, ਤੇ ਕਰਾਂਗੇ ਜ਼ਰੂਰ ਭਰਾ ਉਹ। ਤਾਂ ਕਰਕੇ ਆਪਾਂ ਐਤਕੀ ਬੱਚਾ ਥੋੜ੍ਹਾ ਜਿਹਾ ਘੱਟ ਪਾਇਆ ਸੀ। ਲਓ ਜੀ ਮੁੰਡਿਓ, ਪੀ ਜਾਂਦੇ ਨੇ ਪਾਣੀ ਪੂਣੀ ਸਾਰੇ ਬੱਚੇ। ਓਕੇ ਰਿਪੋਰਟ ਕੰਮ ਆ। ਯਾਰ ਤਾਗੇ ਸਿੱਟੇ ਪਏ ਨੇ, ਤਾਗੇ ਨਹੀਂ ਸਿੱਟਣੇ ਚਾਹੀਦੇ ਬਾਈ ਇਹ ਵਿੱਚ। ਯਾਰ ਬੱਚੇ ਦੇ ਪੈਰ ਚੜ੍ਹ ਜਾਂਦਾ, ਬੱਚਾ ਲੰਗੜਾ ਹੀ ਇਹਦੇ ਨਾਲ ਹੁੰਦਾ ਮੇਨ ਜ਼ਿਆਦੇ। ਤੇ ਦੇਖੋ, ਉਹ ਦੇਖ ਦੇਖ, ਤੇ ਬੱਚੇ ਦੇ ਅੜਿਆ ਪਿਆ ਪੈਰ ਤੇ, ਤੇ ਲੰਗੜਾ ਜ਼ਿਆਦੇ ਹੋਣਾ ਬੱਚੇ ਨੇ ਤਾਗੇ ਨਾਲ ਹੀ। ਤੇ ਇਹਦਾ ਜ਼ਰੂਰ ਧਿਆਨ ਰੱਖਿਆ ਕਰੋ ਭਰਾ, ਸਾਰੇ ਵੀਰ ਤਾਗੇ ਕੱਪੇ ਜ਼ਰੂਰ ਕੱਢ ਦਿਆ ਕਰੋ ਇੱਕ ਵਾਰੀ। ਸਾਲੇ ਪਏ ਵੀ ਬਾਹਰ ਆ, ਕਿਹੜਾ ਇੱਕ ਅੱਧਾ ਗੱਟਾ ਖੁੱਲਦਾ ਆ ਪਏ ਆ। ਇਹ ਭੈਣ ਦੇ ਯਾਰ ਦੇ ਅੜਿਆ ਪਿਆ ਪੈਰ 'ਚ, ਚੱਲ ਨਿਕਲ ਗਿਆ। ਯਾਰ ਮਾੜੀਆਂ ਮਾੜੀਆਂ ਚੀਜ਼ਾਂ ਨੇ ਭਰਾ, ਮਾੜੀਆਂ ਮਾੜੀਆਂ ਚੀਜ਼ਾਂ ਨਾਲ ਆਪਣਾ ਫਾਰਮ ਜਿਹੜਾ ਟੌਪ ਤੇ ਵੀ ਜਾ ਸਕਦਾ। ਮਾੜੀਆਂ ਮਾੜੀਆਂ ਚੀਜ਼ਾਂ ਕਰਨੀਆਂ ਆਪਾਂ ਪਿੱਛੇ ਵੀ ਰਹਿ ਸਕਦੇ ਹਾਂ। ਤੇ ਮਾੜੀਆਂ ਮਾੜੀਆਂ ਚੀਜ਼ਾਂ ਤੇ ਗੌਰ ਕਰੀ ਜਾਈਏ ਯਾਰ, ਤਾਂ ਵਧੀਆ ਰਹਿਣਾ। ਦੇਖੋ ਆਪਣੇ ਪਿਛਲੀ ਵੀਡੀਓ 'ਚ ਦੇਖਣਾ ਵੀ ਉਰੇ ਕਿੰਨਾ ਗੰਦ ਸੀਗਾ, ਕਿੰਨਾ ਸਾਰਾ ਖਲਾਰਾ ਪਿਆ ਪਿਆ ਸੀ। ਸਾਰੀ ਸੈਟਿੰਗ ਕਰਕੇ ਆਪਾਂ ਛੋਟੇ ਭਾਂਡੇ ਵਗੈਰਾ ਇੱਧਰ ਰੱਖ ਤੇ ਸਾਂਭ ਕੇ, ਤੇ ਭੱਠੀਆਂ ਵਗੈਰਾ ਸਾਰੀਆਂ ਲਾ ਕੇ ਰੱਖਤੀਆਂ ਸਾਈਡ ਤੇ ਵੀ। ਤੇ ਦੂਸਰੀਆਂ ਭੱਠੀਆਂ ਆਪਣੀਆਂ ਪਈਆਂ ਨੇ ਵਿਚਕਾਰ, ਉਹਨਾਂ ਨੂੰ ਆਪਾਂ ਹਜੇ ਛੇੜਿਆ ਨਹੀਂ, ਕਿਉਂਕਿ ਮੌਸਮ ਦਾ ਬਾਈ ਕੋਈ ਵੀ ਨਹੀਂ ਪਤਾ ਵੀ ਕਦੋਂ ਕੋਈ ਚੱਕਰ ਪੈ ਜੇ, ਤਾਂ ਕਰਕੇ ਉਹ ਨਹੀਂ ਆਪਾਂ ਛੇੜੀਆਂ ਹਜੇ ਤੱਕ। ਹਾਂਜੀ, ਇੱਧਰਲੀ ਪੱਲੀ ਵਾਲੀ ਗੱਲ ਆਪਣੀ ਰਹਿ ਗਈ ਤੀ ਵਿਚਾਲੇ, ਰਾਮ ਨੇ ਲਾਤਾ ਸਿਰਕਾ ਪਾਉਣ। ਤੇ ਪੱਲੀ ਬਈ ਆਪਾਂ ਇਹ ਲਵਾਈ ਸੀ ਆਪਾਂ ਧੂਰੀ ਤੋਂ ਪੱਲੀ ਸਾਰੀ। ਇਹ ਏਸੇ ਨਹੀਂ ਤਾਂ ਉੱਪਰ ਚੱਕਣੀ ਆ ਸਾਰੀ ਗੇੜੀ ਨੇ, ਗੇੜੀ ਨਹੀਂ ਲਿਆਉਣੀ ਨੀਚੇ। ਇਹ ਤਾਰਾਂ ਵਾਲਾ ਸਿਸਟਮ ਕਰਿਆ ਹੋਇਆ ਇਹਦੇ ਅੰਡਰਗਰਾਉਂਡ। ਜੇ ਆਪਾਂ ਦਿਖਾਈਏ ਤੁਹਾਨੂੰ, ਇਹਦੇ ਫਿਰਕੀਆਂ ਲੱਗੀਆਂ ਹੋਈਆਂ ਨੇ ਧੁਰੋਂ ਧੁਰ, ਤੇ ਉਹਨਾਂ ਨਾਲ ਹੀ ਉੱਪਰ ਜਾਣਾ, ਉਸੇ ਨਾਲ ਹੀ ਇਹਨੇ ਨੀਚੇ ਆਉਣਾ। ਤੇ ਕਈ ਵਾਰ ਵੀਰ ਕਹਿੰਦੇ ਬਈ ਰਾਤ ਨੂੰ ਥੱਲੇ ਕਰਦੇ, ਰਾਤ ਨੂੰ ਐਂ ਭਰਾ ਕਿਹੜਾ ਕਰ ਜੂ, ਜੇ ਹੈਂਡਲ ਆ ਜਿਹੜਾ ਇਹ ਨਿਕਲ ਵੀ ਜਾਂਦਾ ਗਾ ਇਹਦਾ, ਤੇ ਕੋਈ ਚੱਕਰ ਨਹੀਂ ਇਹਦਾ। ਇਹ ਸਾਰਾ ਆਪਾਂ ਸੈਟਿੰਗ ਕਰਾਈ ਸੀ ਬਈ ਮੁੰਡੇ ਨੇ ਇੱਧਰ ਆਪਣੇ ਧੂਰੀ ਤੋਂ।
ਤੇ ਧੂਰੀ ਦੁਕਾਨ ਆ ਮੁੰਡਿਆਂ ਦੀ। ਪੱਲੀ ਪੱਲੀ ਤੇ ਆਪਣਾ ਤਕਰੀਬਨ ਆ ਗਿਆ ਸੀਗਾ 1 ਲੱਖ 6-7 ਹਜ਼ਾਰ ਰੁਪਇਆ ਖਰਚਾ ਕੱਲੀ ਪੱਲੀ ਪੱਲੀ ਤੇ ਭਰਾ। ਸਾਰਾ ਪੱਲੀ ਦੀ ਟੋਟਲ ਵਿੱਚ ਜਿਸਤੀ ਪਾਈਪ ਪਾਈ ਹੋਈ ਆ। ਆਪਾਂ ਕੋਈ ਵੀ ਇੰਨਾ ਵੀ ਬੇਫਾਲਤੂ ਜਿਹਾ ਕੰਮ ਨਹੀਂ ਕਰਿਆ ਹੋਇਆ ਹੈਗਾ ਵੀ ਜਾਂ ਊਈਂ ਪੈਸੇ ਲਾਈ ਜਾਓ ਜਾਂ ਜਿੱਥੇ ਲਾਉਣਾ ਉੱਥੇ ਨਾ ਲਾਓ। ਜਮਾਂ ਓਕੇ ਰਿਪੋਰਟ, ਇੱਕ ਨੰਬਰ ਤਾਰ ਪਾਈ ਹੋਈ ਆ, ਸਾਰੀਆਂ ਫਿਰਕੀਆਂ ਫੁਰਕੀਆਂ ਲਾ ਕੇ ਤੇ ਗੇਟਾਂ ਵਗੈਰਾ ਤੇ ਵੀ ਮੁੰਡੇ ਇੱਦਾਂ ਪੱਲੀ ਸੈੱਟ ਕਰਕੇ ਗਏ ਨੇ ਘੈਂਟ ਤਰੀਕੇ ਨਾਲ ਪੂਰੇ ਨਾਲ। ਕੋਈ ਐਂ ਨਹੀਂ ਹੈਗਾ ਵੀ ਬਾਅਦ ਚੋਂ ਮੱਥਾ ਮਾਰਨ ਦੀ ਲੋੜ ਆਪਾਂ ਨੂੰ। ਤੇ ਇੱਦਾਂ ਮੁੰਡੇ ਵਧੀਆ ਲਾ ਕੇ ਗਏ ਨੇ ਕੱਟ ਕਟਾ ਕੇ ਪੂਰਾ ਐਂ, ਯਾਨੀ ਕਿ ਇੱਧਰ ਹਵਾ ਕ੍ਰੋਸ ਹੋਣ ਤੋਂ ਇੱਧਰ ਗੇਟ ਕਰਕੇ ਜਿਵੇਂ ਕੱਟ ਪੈ ਗਿਆ ਵਿੱਚ ਦੀ, ਤੇ ਇੱਧਰ ਫੇਰ ਸੈਟਿੰਗ ਕਰੀ। ਇੱਧਰ ਸਾਰੀ ਪੱਲੀ ਬਈ ਐਵੇਂ ਪ੍ਰੋਪਰ ਤਰੀਕੇ ਨਾਲ ਦੇਖੋ ਖੁੱਲ੍ਹੀ ਆ ਜਮਾਂ ਇੱਕ ਸਾਰ, ਸਾਰੀ ਇਹਨੇ ਇੱਕ ਸਾਰ ਖੁੱਲ੍ਹਣਾ ਗਾ। ਇੱਟਾਂ ਵਗੈਰਾ ਤਾਂ ਐਨ ਲਾਈ ਹੋਈ ਆ ਪੱਲੀ ਸੈੱਟ ਕਰਕੇ, ਇੱਕ ਥਾਂ ਵੀ ਐਵੇਂ ਜਾਅਲੀ ਜਿਹਾ ਕੰਮ ਨਹੀਂ ਕਰਿਆ ਹੋਇਆ ਹੈਗਾ, ਜਿਵੇਂ ਬੇਫਾਲਤੂ ਜਿਹਾ ਕੰਮ ਕਰ ਦਈਏ ਵੀ ਆਪਾਂ ਬੇਕਾਰ ਜਿਹਾ ਲੱਗੇ ਨਾ। ਦੇਖੋ ਬਈ, ਇੱਕ ਸਾਰ ਜਮਾਂ ਪੱਲੀ ਨੇ ਖੁੱਲ੍ਹਣਾ ਇਹਨੇ। ਜੇ ਇੱਕ ਸਾਰ ਪੱਲੀ, ਧੁੱਪ ਵੀ ਵਧੀਆ ਵੈਂਟੀਲੇਸ਼ਨ ਬਣੂਗੀ, ਹਵਾ ਕ੍ਰੋਸ ਹੋਊਗੀ, ਘੈਂਟ ਕੰਮ ਹੋਊਗਾ। ਤੇ ਕਈ ਵਾਰ ਨਾ ਲੇਬਰ ਵਾਲਾ ਜੇ ਦੂਸਰੀ ਪੱਲੀ ਹੁੰਦੀ ਆਪਣੇ ਘੋਲ ਕਰ ਦਿੰਦਾ ਫੇਰ ਵੀ ਕਿਤੇ ਨਾ ਕਿਤੇ ਜਾ ਕੇ, ਜਿਵੇਂ ਅੱਧ ਕੁ ਫਾਰਮ 'ਚ ਪੱਲੀ ਖੋਲ੍ਹਤੀ, ਅੱਧ ਕੁ 'ਚ ਖੜ੍ਹੀ ਆ ਉੱਪਰ। ਉਹ ਚੀਜ਼ ਜੇ ਉਹ ਸਵੇਰੇ ਖੋਲ੍ਹਤੀ ਤਾਂ ਉਹਨੇ ਸ਼ਾਮ ਨੂੰ ਹੀ ਬੰਦ ਕਰਨੀ ਆ। ਇਹਨੂੰ ਜਦੋਂ ਵੀ ਮੌਸਮ ਅਪ ਡਾਊਨ ਹੋਣਾ, ਇਹਨੂੰ ਬੰਦੇ ਨੇ ਉਦੋਂ ਹੀ ਇੱਕ ਥਾਂ ਤੋਂ ਕਰਨੀ ਆ ਯਾਰ। ਇਹ ਕਿਹੜਾ ਵੀ ਵਾਰ-ਵਾਰ ਕਿਤੇ ਜਾਣਾ ਆਉਣਾ ਗਾ। ਇਹਨੂੰ ਇੱਕ ਥਾਂ ਤੋਂ ਕਰ ਦਿੰਦਾ ਸੈੱਟ ਸਾਰੀ ਨੂੰ, ਤਾਂ ਵੀ ਫਾਇਦਾ ਹੀ ਫਾਇਦਾ ਯਾਰ। ਕੁੱਲ ਮਿਲਾ ਕੇ ਜੇ ਆਪਾਂ ਚੀਜ਼ ਤੇ ਪੈਸੇ ਲਾਉਂਦੇ ਆ ਤਾਂ ਉਹ ਮੁੱਲ ਮੋੜਦੀ ਮੋੜਦੀ ਆ। ਦੇਖੋ ਮੁੰਡੇ ਯਾਰ ਕੰਮ ਬਹੁਤ ਘੈਂਟ ਕਰਦੇ ਆ ਮੁੰਡੇ ਉਹ। ਤੇ ਗੇਟਾਂ ਗੂਟਾਂ ਦੀ ਇੱਦਾਂ ਬਣਾਈ ਪਈ ਆ ਗੱਲ, ਐਂ ਦਾ ਨਹੀਂ ਹੈਗਾ ਵੀ ਕਦੋਂ ਦੀ ਹਵਾ ਹਵਾ ਕ੍ਰੋਸ ਹੋ ਜੂ, 1% ਵੀ ਦਿੱਕਤ ਨਹੀਂ ਹੈਗੀ ਕਦੋਂ। ਇਹਦਾ ਥੋੜ੍ਹਾ ਜਿਹਾ ਜੁਗਾੜ ਗੇੜੀ ਵਾਲਾ ਗਾ ਤੇ ਆਪਾਂ ਹੈਂਡਲ ਘੁਮਾਈ ਜਾਣਾ ਨੇ, ਆਹ ਵੱਡੀ ਗਰਾਰੀ ਨੂੰ ਵਾਈਬ ਦੇਈ ਜਾਣੀ ਆ ਤੇ ਪੱਲੀ ਉੱਪਰ ਨੀਚੇ ਹੋਈ ਜਾਣੀ ਆ। ਤੇ ਜਿਵੇਂ ਉੱਧਰ ਤਾਂ ਪਾਈ ਸੀ ਬਾਈ ਇਹ ਆਪਣੇ ਕੱਟ ਕਟਾ ਕੇ, ਇੱਧਰ ਜਿਹੜੀ ਇਹਦੇ ਵਿੱਚ ਹੁੰਦੀ ਆ ਪਾਈਪ, ਪਾਈਪ ਨਹੀਂ ਸਾਰੀ ਪਾਈਪ ਦੇ ਸਹਾਰੇ ਕੰਮ ਆ। ਪਾਈਪ ਨੇ ਇਹਨੇ ਆਪਦੇ ਭਾਰ ਨਾਲ ਹੀ ਨੀਚੇ ਆਉਣਾ ਪੱਲੀ ਨੇ ਤੇ ਹੈਂਡਲ ਦੇ ਹਿਸਾਬ ਨਾਲ ਹੀ ਇਹਨੇ ਉੱਪਰ ਜਾਣਾ। ਤੇ ਸਾਰੀ ਇਹ 'ਚ ਪਾਈਪ ਪਾਈ ਹੋਈ ਆ। ਪਾਈਪ ਨੇ ਨਾ ਵਿੱਚ ਵੀਰ ਥੋੜ੍ਹੇ ਜਿਹੇ ਹੁੰਦੇ ਹੈਗੇ ਵੀ ਇਹ 'ਚ ਜਿਸਤੀ ਪਾਈਪ ਆਪਣੀ, ਜਿਸਤੀ ਪਾਈਪ ਦੇ ਨਾ ਸਾਕਟ ਹੁੰਦੇ ਆ, ਸਾਕਟ ਲਵਾ ਦਿੰਦੇ ਆ। ਸਾਕਟ ਬਾਈ ਉਹ ਇੰਚ ਇੰਚ ਤਾਂ ਬਾਹਲਾ ਹੋ ਗਿਆ ਥੋੜ੍ਹਾ ਜਿਹਾ, ਇੰਚ ਇੰਚ ਤੋਂ ਵੀ ਜ਼ਿਆਦਾ ਥੋੜ੍ਹਾ ਘੱਟ ਚੂੜੀਆਂ ਚੜ੍ਹਦੀਆਂ ਨੇ ਵੀ ਉਹ ਯਾਰ ਫਾਇਦੇ ਵਾਲੀ ਗੱਲ ਨਹੀਂ ਹੈਗੀ ਭਰਾ। ਉਹ ਥੋੜ੍ਹਾ ਜਿਹਾ ਟਾਈਮ ਪੈ ਕੇ ਸਾਲ ਡੇਢ ਸਾਲ ਤੱਕ ਟੁੱਟ ਜਾਂਦੇ ਆ। ਮੇਰੇ ਭਰਾ ਨਾਲ ਜਦੋਂ ਪੱਲੀ ਲਵਾਉਂਦੇ ਆ ਆਪਾਂ ਤਾਂ ਸਾਕਟਾਂ ਦੀ ਥਾਂ ਤੇ ਨਾ ਪਾਈਪ ਜਿੰਨਾ ਸਰੀਆ ਲਿਆ ਕੇ ਅੱਧਾ ਫੁੱਟ ਪਾਈਪ 'ਚ ਇੱਧਰ ਟਪਾ ਕੇ, ਅੱਧਾ ਫੁੱਟ ਇੱਧਰ ਟਪਾ ਕੇ, ਉਹਦਾ ਇੱਦਾਂ ਪ੍ਰੋਪਰ ਤਰੀਕੇ ਨਾਲ ਵੈਲਡ ਕਰਾ ਕੇ ਉਹਨੂੰ ਫੇਰ ਲਵਾਇਆ ਕਰੋ ਤੇ ਉਹਦਾ ਬਈ ਬਹੁਤ ਫਾਇਦਾ ਗਾ। ਸਾਕਟ ਅਸੀਂ ਦੇਖਿਆ ਗਾ ਇੱਕ ਫਾਰਮ ਤੇ ਪਹਿਲਾਂ ਕਰਿਆ ਸੀ ਸਰਚ ਤੇ ਉਹ ਟੁੱਟ ਜਾਂਦੇ ਆ ਸਾਕਟ ਟਾਈਮ ਪੈ ਕੇ। ਤੇ ਇਹ ਪਿਆ ਪੂਰੀ ਸਰੀਆ ਪਾ ਕੇ ਪਾਈਪ ਲਵਾਇਆ ਕਰੋ ਯਾਰ, ਘੈਂਟ ਕੰਮ ਹੈ ਇਹ ਵੀ ਪੂਰਾ ਸਿਰਾ। ਬਾਕੀ ਉਹ ਮੁੰਡੇ ਯਾਰ ਧੂਰੀ ਵਾਲੇ ਆ, ਉਹਨਾਂ ਦਾ ਕੁਛ ਕਹਿਣ ਦੀ ਲੋੜ ਹੀ ਨਹੀਂ। ਜੇ ਭਰਾ ਆਪਣਾ ਬਲੌਗ ਦੇਖਣਗੇ ਤਾਂ ਕਰਨਗੇ ਕੰਟੈਕਟ ਤੁਹਾਡੇ ਨਾਲ ਜ਼ਰੂਰ, ਜੇ ਕੋਈ ਭਰਾ ਨੰਬਰ ਮੰਗੂਗਾ। ਤੇ ਬਾਕੀ ਆਪਾਂ ਵੀ ਦੇ ਦਾਂਗੇ ਭਰਾ ਸਾਰੀ ਸਿਸਟਮ ਯਾਰ, A to Z system ਉਹਨਾਂ ਨੇ ਕਰਿਆ ਹੋਇਆ ਸਿਸਟਮ, ਨਿੱਪਲ ਵਗੈਰਾ ਦਾ ਲਾਓ ਕੁੱਲ ਚੀਜ਼ ਤੋਂ ਉਹਨਾਂ ਨੇ ਕਰੀ ਹੋਈ ਆ ਮੁੰਡਿਆਂ ਨੇ ਸੈਟਿੰਗ ਸਾਰੀ ਕਰਦੇ ਆ ਭਰਾ ਮੇਰੇ। ਬਾਕੀ ਯਾਰ ਬਾਈ ਕਿਸੇ ਵੀ ਟਾਈਪ ਤੇ ਕੋਈ ਯਾਰ ਵੀਡੀਓ ਚਾਹੀਦੀ ਹੁੰਦੀ ਹੈ ਤਾਂ ਆਪਾਂ ਨੂੰ ਮੈਸੇਜ ਕਰ ਦਿਆ ਕਰੋ ਇੱਕ ਵਾਰੀ, ਜਾਂ ਕੋਈ ਵੀ ਕਮੈਂਟ ਕਰ ਦਿਆ ਕਰੋ, ਜਾਂ ਇਨਬਾਕਸ 'ਚ ਮੈਸੇਜ ਕਰ ਦਿਆ ਕਰੋ। ਇੰਸਟਾਗ੍ਰਾਮ ਤੇ ਵੀ ਆਪਣਾ ਚੈਨਲ ਹੈਗਾ ਗਾ, ਤੇ ਆਪਾਂ ਉਸ ਟਾਈਪ ਤੇ ਜ਼ਰੂਰ ਵੀਡੀਓ ਪਾਇਆ ਕਰਾਂਗੇ। ਜਿਹੜੇ ਵੀ ਮੇਰੇ ਭਰਾ ਕਹਿਣਗੇ ਵੀ ਆਹ ਟੌਪਿਕ ਤੇ ਵੀਡੀਓ ਪਾਓ, ਆਪਾਂ ਉਸੇ ਦੀ ਪਾਵਾਂਗੇ। ਕਿਸੇ ਵੀ ਭਰਾ ਨੂੰ ਕੋਈ ਇਨਫੋਰਮੇਸ਼ਨ ਦੀ ਜ਼ਰੂਰਤ ਹੋਵੇ ਤਾਂ ਉਹ ਵੀ ਆਪਣੇ ਨਾਲ ਇੰਸਟਾ ਤੇ ਕੰਟੈਕਟ ਕਰ ਸਕਦਾ ਗਾ, ਕੋਈ ਚੱਕਰ ਨਹੀਂ ਬਾਈ, ਨੰਬਰ ਸੈਂਡ ਕਰਾਂਗੇ, ਸਭ ਕੁਝ ਕਰਾਂਗੇ। ਤੇ ਜ਼ਰੂਰ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਆ ਭਰਾ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਕਿ ਸਾਡਾ ਵੀ ਥੋੜ੍ਹਾ ਜਿਹਾ ਮਾਣ ਵਧੇ ਤੇ ਅਸੀਂ ਵੀ ਵੀਡੀਓ ਦਿਨ ਬਰ ਦਿਨ ਵਧੀਆ ਪਾਈਏ ਤੇ ਤੁਹਾਨੂੰ ਵੀ ਮਾੜਾ ਮੋਟਾ ਕੁਛ ਦੇਖਣ ਨੂੰ ਮਿਲੇ ਤੇ ਸਾਡਾ ਵੀ ਜੀ ਜਿਹਾ ਲੱਗੇ ਯਾਰ ਵੀਡੀਓ ਪਾਉਣ 'ਚ। ਤੇ ਥੋੜ੍ਹਾ ਜਿਹਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਭਰਾ ਬਣੇ। ਤੇ ਬਾਕੀ ਠੀਕ ਆ ਭਰਾ, ਚਲੋ ਮੁੰਡਿਓ ਸਾਰਿਆਂ ਨੂੰ ਬਾਏ ਬਾਏ।